ਯੋਗਦਾਨ ਪਾਈਏ। ਹੁਣ ਮੈਂ ਨਗਰ ਦੇ ਸਰਪੰਚ ਸਾਹਿਬ ਨੂੰ ਬੇਨਤੀ ਕਰੂੰਗਾ ਕਿ ਉਹ ਆਯੂ ਸੰਗਤ ਧੰਨਵਾਦ ਕਰਨਗੇ।
ਦਾ ਮਕਸਦ ਆਪ ਸਭ ਨੂੰ ਪਤਾ ਹੀ ਹੈ। ਜਿਸ ਤਰ੍ਹਾਂ ਮਾਸਟਰ ਖੋਖਰ ਜੀ ਨੇ ਤੁਹਾਨੂੰ ਦੱਸਿਆ ਕਿ ਪੰਜਾਬ ਦੀ ਸੂਬਾ ਸਰਕਾਰ ਵੱਲੋਂ ਇੱਕ ਯੁੱਧ ਛੇੜਿਆ ਗਿਆ, ਜਿਹਦਾ ਨਾਮ ਯੁੱਧ ਨਸ਼ਿਆਂ ਵਿਰੁੱਧ ਰੱਖਿਆ ਗਿਆ। ਦੋ ਢਾਈ ਮਹੀਨਿਆਂ ਤੋਂ ਸ਼ੁਰੂ ਕੀਤਾ ਹੋਇਆ, ਜਿਹਦਾ ਬਹੁਤ ਵਧੀਆ ਨਤੀਜੇ ਸਾਹਮਣੇ ਆ ਰਹੇ ਹੈ। ਸਾਰੇ ਹਰੇਕ ਪਿੰਡ ਜਦੋਂ ਜਾਂਦੇ ਆ, ਉੱਥੇ ਆਮ ਪਬਲਿਕ ਸੰਤੁਸ਼ਟ ਜ਼ਾਹਿਰ ਕਰਦੀ ਹੈ ਕਿ ਸਾਡੇ ਪਿੰਡ ਦੇ ਵਿੱਚੋਂ ਤਕਰੀਬਨ ਨੱਬੇ ਪਚਾਨਵੇਂ ਪਰਸੈਂਟ ਜਿਹੜੇ ਨਸ਼ੇ ਤਸਕਰਾਂ ਦਾ ਉਹ ਜੜ ਸੀ, ਉਹ ਲੋਕਾਂ ਦਾ ਸਾਥ ਬਹੁਤ ਜ਼ਰੂਰੀ ਹੈ। ਉਹ ਸਾਥ ਤੁਹਾਡੇ ਤੋਂ ਮੰਗਣ ਆਏ ਆ, ਕਿਉਂਕਿ ਉਦੋਂ ਤੱਕ ਕੋਈ ਵੀ ਕੰਮ ਜਾਂ ਮੁਹਿੰਮ ਜਾਂ ਸੰਘਰਸ਼ ਜਾਂ ਕੋਈ ਹੋਰ ਕੰਮ ਸਿਰੇ ਨਹੀਂ ਚੜ੍ਹਦਾ ਜਦੋਂ ਤੱਕ ਉਹਦੇ ਵਿੱਚ ਆਮ ਲੋਕਾਂ ਦਾ ਸਾਥ ਨਹੀਂ ਮਿਲਦਾ। ਆਏ ਅਪੀਲ ਕਰਦੇ ਆ ਕਿ ਇਸ ਵਿੱਚ ਬਣਦਾ ਯੋਗਦਾਨ ਜ਼ਰੂਰ ਪਾਓ, ਕਿਉਂਕਿ ਜਿਹੜੀਆਂ ਮੁਹਿੰਮਾਂ ਚੱਲੀਆਂ ਸਰਕਾਰ ਵੱਲੋਂ।
ਜਿਹੜੇ ਮਤਲਬ ਮੇਰੇ ਹਿਸਾਬ ਨਾਲ ਇੰਨਾ ਆਪਣੇ ਤਾਂ ਥੋੜ੍ਹਾ ਫਰਕ ਸੀ, ਆਪਣੇ ਤੇ ਸਾਰੇ ਦੀ ਜਾ ਕੇ ਤਾਂ ਘਰ ਘਰ ਨਸ਼ਾ ਹੋ ਕੇ ਚੱਲਿਆ ਸੀ। ਅੱਜ ਆਪਣੇ ਤਾਂ ਫਿਰ ਫਰਕ ਆ ਥੋੜ੍ਹਾ ਜਿਹਾ ਜੀ। ਇਸ ਕਰਕੇ ਮੈਂ ਸਾਰੇ ਭੈਣ ਭਰਾਵਾਂ ਨੂੰ ਇਹੀ ਆਸ ਕਰਦਾ, ਜਿੰਨੇ ਵੀ ਆਪਾਂ ਵੱਧ ਤੋਂ ਵੱਧ ਸਹਿਯੋਗ ਦਿਓ, ਸਾਰਿਆਂ ਦੀ ਹਿੰਮਤ ਦੇ ਸਹਿਯੋਗ ਨਾਲ ਹੀ ਇਹਨੂੰ ਆਪਾਂ ਖਤਮ ਕਰ ਸਕਦੇ ਹਾਂ। ਇੰਨੀਆਂ ਮੈਂ ਬੇਨਤੀਆਂ ਕਹਿੰਦਾ, ਸਾਰਿਆਂ ਨੂੰ ਫਤਿਹ ਅੱਜ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਚੇਅਰਮੈਨ ਸਾਹਿਬ ਨੇ ਬੜੇ।
ਸਮੂਹ ਗ੍ਰਾਮ ਪੰਚਾਇਤ ਪਿੰਡ ਬੂੜਾ ਗੁੱਜਰ ਅਤੇ ਸਮੂਹ ਨਗਰ ਨਿਵਾਸੀਆਂ ਵੱਲੋਂ ਅੱਜ ਦੇ ਜੋ ਸਾਡੇ ਮੁੱਖ ਮਹਿਮਾਨ ਪਹੁੰਚੇ ਹਨ ਅਤੇ ਉਹਨਾਂ ਦੇ ਨਾਲ ਜੋ ਮੈਂਬਰ ਸਾਹਿਬਾਨ ਪਹੁੰਚੇ ਹਨ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ। ਜੋ ਕਿ ਸਾਡੀ ਪੰਜਾਬ ਸਰਕਾਰ ਅੱਜ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚਲਾ ਕੇ ਸਾਡੇ ਪੰਜਾਬ ਨੂੰ ਨਸ਼ਾ ਮੁਕਤ ਕਰਨ ਲਈ ਬਹੁਤ ਵੱਡੇ ਉਪਰਾਲੇ ਕਰਨ ਲਈ ਇਕਜੁੱਟ ਹੋ ਕੇ ਦਿਨ ਰਾਤ ਬਹੁਤ ਜ਼ਿਆਦਾ ਮਿਹਨਤ ਕਰ ਰਹੀ ਹੈ, ਤਾਂ ਸਾਡਾ ਵੀ ਫਰਜ਼ ਬਣਦਾ ਹੈ ਕਿ ਵੱਧ ਤੋਂ ਵੱਧ ਇਸ ਮੁਹਿੰਮ ਦੇ ਵਿੱਚ ਅਸੀਂ ਵੀ ਸਹਿਯੋਗ ਦਈਏ ਅਤੇ ਪੰਜਾਬ ਨੂੰ ਅਤੇ ਆਪਣੇ ਨਗਰ ਨੂੰ ਇਸ ਨਸ਼ੇ ਤੋਂ ਮੁਕਤੀ ਮਿਲ ਸਕੇ ਅਤੇ ਆਪਣੇ ਪੰਜਾਬ ਨੂੰ ਖੁ- ਅਸੀਂ ਖੁਸ਼ਹਾਲ ਬਣਾ ਸਕੀਏ। ਅਤੇ ਅੰਤ ਵਿੱਚ ਜੋ ਵੀ ਮੇਰੇ ਨਗਰ ਦੇ ਭੈਣ ਭਰਾ, ਬਜ਼ੁਰਗ ਸਾਹਿਬਾਨ ਜੋ ਵੀ ਇਸ ਸਮੇਂ ਤੇ ਪਹੁੰਚੇ ਹਨ, ਜਿਨ੍ਹਾਂ ਨੇ ਆਪਣਾ ਬਹੁਤ ਹੀ ਕੀਮਤੀ ਸਮਾਂ ਕੱਢਿਆ ਹੈ, ਉਹਨਾਂ ਦਾ ਵੀ ਬਹੁਤ ਬਹੁਤ।
ਚੇਅਰਮੈਨ ਸਾਹਿਬ, ਤੁਸੀਂ ਬੂੜਾ ਗੁੱਜਰ ਪਹੁੰਚੇ ਹੋ ਯੁੱਧ ਨਸ਼ਿਆਂ ਵਿਰੁੱਧ, ਕੀ ਕਹੋਗੇ?
ਨਹੀਂ ਜੀ, ਪੁਰਾਣੀਆਂ ਮੰਜੀਆਂ ਤੋਂ ਪਾਏ ਸੀਗੇ। ਨਾ ਜੀ ਨਾ, ਪਹਿਲੇ ਪੁਰਾਣੇ ਪਾਏ ਆ ਕਦੇ ਪਾਏ ਉਹ ਹੁਣ ਹੈ ਨਹੀਂ, ਪੁਰਾਣੇ ਬਜ਼ੁਰਗ ਬੈਠੇ ਸੀ, ਇੱਥੇ ਆਪਦੀ ਪੀੜ੍ਹੀ ਹੋਈ ਹੁਣ ਪੁਰਾਣੇ ਜਿਹੜੇ ਮਰ ਗਏ ਉਹਨਾਂ ਨੂੰ ਦਿੰਦੇ ਨਹੀਂ। ਨਹੀਂ ਜੀ, ਸਾਨੂੰ ਕੋਈ ਦਿੰਦਾ ਹੀ ਨਹੀਂ ਰੌਲਾ ਤਾਂ ਦੋ ਢਾਈ ਸਾਲ ਤੋਂ ਪੁਰਾਣੀ ਇਹ
ਤੇ ਤਾਂ ਹੀ ਨਸ਼ਾ ਛੱਡਿਆ ਜਾਊਗਾ, ਤਾਂ ਹੀ ਨਸ਼ਾ।